ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਦਾ ਉਹ ਵੀ ਵਰਣਨ ਕੀਤਾ ਗਿਆ ਕਿ ਬੜ ਖਾਲਸਾ ਪਿੰਡ ਦੇ ਵਿੱਚ ਖੁਸ਼ਹਾਲ ਨਾਮ ਦਾ ਜਿਹੜਾ ਸਿੱਖ ਸੀ, ਉਹਨੇ ਆਪਣਾ ਸਿਰ ਦੇ ਕੇ, ਸਿਰ ਧੜ ਤੋਂ ਅਲੱਗ ਕਰਾ ਕੇ ਤੇ ਗੁਰੂ ਸਾਹਿਬ ਦੇ ਸ਼ੀਸ਼ ਦੀ ਜਗ੍ਹਾ ਆਪਣਾ ਉਹ ਸਿਰ ਰਖਵਾ ਲਿਆ ਔਰ ਉਸ ਸ਼ੀਸ਼ ਨੂੰ ਮੁਗਲਾਂ ਦੀ ਸੈਨਾ ਲੈ ਕੇ ਚਲੀ ਗਈ ਤੇ ਗੁਰੂ ਸਾਹਿਬ ਦਾ ਜਿਹੜਾ ਅਸਲੀ ਸ਼ੀਸ਼ ਸੀ, ਉਹ ਅਨੰਦਪੁਰ ਸਾਹਿਬ ਪਹੁੰਚ ਪਾਇਆ। ਉੱਥੇ ਵੀ ਅਸੀਂ ਇੱਕ ਮਿਊਜ਼ੀਅਮ ਬਣਾਇਆ। ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਆਭਾਸ ਹੋਵੇ ਕਿ ਸਾਡੇ ਗੁਰੂਆਂ ਨੇ, ਸਾਡੇ ਮਹਾਂਪੁਰਖਾਂ ਨੇ ਕੀ ਕੀ ਕੰਮ ਕੀਤੇ ਆ। ਉਹ ਸਾਰੇ ਕੰਮ ਜਿਹੜੇ ਹੋਏ ਆ, ਉਸ ਰਸਤੇ 'ਚ ਚੱਲਣ ਦੀ ਪ੍ਰੇਰਣਾ ਇਹ ਉਹਨਾਂ ਨੂੰ ਮਿਲੇ। ਇਸ ਤਰ੍ਹਾਂ, ਇਸ ਤਰੀਕੇ ਨਾਲ ਹੀ ਸਾਰਾ ਕੁਝ ਹੋਇਆ ਹੈ। ਜਿੰਨੇ ਵੀ ਸਥਾਨ ਜ਼ਿਆਦਾ ਨੇ, ਮਤਲਬ ਇੰਨੇ ਪੰਜਾਬ ਵਿੱਚ ਵੀ ਨਹੀਂ ਹੈਗੇ ਜਿੰਨੇ ਸਥਾਨ ਹਰਿਆਣਾ 'ਚ ਨੇਗੇ। ਔਰ ਉਹਨਾਂ ਸਭ ਜਗ੍ਹਾ ਤੇ ਗੁਰੂ ਘਰ ਸਥਾਪਿਤ ਹੋਏ ਨੇ। ਇਹਨਾਂ ਗੁਰੂ ਘਰਾਂ ਦੀ ਜਿਹੜੀ ਮੈਨੇਜਮੈਂਟ ਹੈ, ਇਹਦਾ ਵੀ ਝਗੜਾ ਕਈ ਸਾਲ ਤੱਕ ਚੱਲਦਾ ਰਿਹਾ। ਅਖੀਰ ਸਾਨੂੰ ਲੜਾਈ ਉਹ ਸੁਪਰੀਮ ਕੋਰਟ ਦੇ ਜਾ ਕੇ ਉਸ ਦੀ ਮਜ਼ਬੂਤੀ ਨਾਲ ਪੈਰਵੀ ਕਰਨੀ ਅਸੀਂ ਕੀਤੀ ਤੇ ਉਹਦਾ ਫੈਸਲਾ ਹਰਿਆਣਾ ਦੇ ਸਿੱਖਾਂ ਦੇ ਹੱਕ ਵਿੱਚ ਕਰਵਾਇਆ ਹੈ। ਅਲੱਗ ਮੈਨੇਜਮੈਂਟ ਕਮੇਟੀ ਬਣ ਗਈ ਹੈ। ਜਿੱਥੇ ਸਰਦਾਰ ਪ੍ਰਭਲੀਨ ਸਿੰਘ ਜੀ ਦੀ ਸਰਾਹਨਾ ਕਰਨਾ, ਉੱਥੇ ਪ੍ਰਕਾਸ਼ਨ ਜਿਹੜਾ ਹੈ ਸਾਡਾ ਵਿਭਾਗ ਸਰਕਾਰ ਦਾ ਹੈ, ਸੂਚਨਾ ਔਰ ਪ੍ਰਸਾਰਣ ਵਿਭਾਗ, ਭਾਸ਼ਾ ਵਿਭਾਗ, ਮਨਦੀਪ ਸਿੰਘ ਜੀ ਬਰਾੜ ਉਸ ਨੂੰ ਦੇਖ ਰਹੇ ਆ। ਮੈਂ ਉਹਨਾਂ ਦੀ ਵੀ ਸ਼ਲਾਘਾ ਕਰਨਾ ਕਿ ਉਹਨਾਂ ਨੇ ਇਸ ਕਿਤਾਬ ਨੂੰ ਛਪਾਉਣ ਦਾ ਵੀ ਜਿਹੜਾ ਕੰਮ ਕੀਤਾ ਹੈ। ਔਰ ਇਸ ਕਿਤਾਬ ਦੇ ਵਿੱਚ ਅਸੀਂ ਜਿਸ ਲਈ ਅੱਜ ਨਿਕਲਾਂਗੇ ਬਾਹਰ ਤੇ ਸਾਨੂੰ ਇੱਕ ਕਿਤਾਬ ਵਾਸਤੇ ਜਾਂ ਕਿਹਾ ਗਿਆ ਹੈ ਕਿ ਅਸੀਂ ਆਪਣੀ ਮਰਜ਼ੀ ਦੀ ਕਿਤਾਬ ਲੈ ਜਾ ਸਕਦੇ ਹਾਂ। ਤਿੰਨਾਂ ਭਾਸ਼ਾਵਾਂ 'ਚ ਹੈ, ਅੰਗਰੇਜ਼ੀ ਵੀ ਹੈ, ਹਿੰਦੀ ਵੀ ਹੈ, ਪੰਜਾਬੀ ਵੀ ਹੈ। ਤੇ ਮੈਂ ਮਜ਼ਾਕ ਕਰ ਰਿਹਾ ਸੀ ਵੀ ਜਾਣ ਵਾਲੇ ਉਹਨਾਂ ਨੂੰ ਕਹਿ ਦੇਣਾ ਵੀ ਇੱਕ ਕਿਤਾਬ ਲੈ ਜਾਣ, ਤਿੰਨ ਤਿੰਨ ਨਾ ਲੈ ਜਾਣ, ਫਿਰ ਪੂਰੀਆਂ ਨਹੀਂ ਹੋਣਗੀਆਂ ਸਭ ਨੂੰ, ਸਭ ਨੂੰ ਮਿਲ ਜਾਵੇ, ਇਹਦਾ ਹਿਸਾਬ ਰੱਖਣਾ, ਧਿਆਨ ਰੱਖਣਾ। ਉਹ ਅਸੀਂ ਦੇਖਾਂਗੇ ਤੇ ਜੋ ਅਸੀਂ 8-9 ਸਾਲ 'ਚ ਕੰਮ ਕੀਤੇ ਹੈ, ਉਹਦੇ 'ਚ ਸਾਰਿਆਂ ਦਾ ਵਰਣਨ ਹੈ। ਗੁਰੂ ਨਾਨਕ ਦੇਵ ਜੀ ਦੀ ਜਯੰਤੀ ਸ਼ਤਾਬਦੀ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਤਾਬਦੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਤੇ ਜੋ ਅਸੀਂ ਪ੍ਰੋਗਰਾਮ ਕੀਤੇ ਆ, ਗੁਰੂ ਪੁੱਤਰਾਂ ਤੇ ਜੋ ਵੀ ਅਸੀਂ ਕਾਰਜਕ੍ਰਮ ਕੀਤੇ ਆ, ਉਹ ਸਾਰੇ ਉਹਦੇ 'ਚ ਅਲੱਗ-ਅਲੱਗ ਜਗ੍ਹਾ ਦੇ ਵਰਣਨ ਦਿੱਤੇ ਹੈ। ਭਾਵੇਂ ਉਹ ਪਾਣੀਪਤ ਦਾ ਪ੍ਰੋਗਰਾਮ ਹੋਵੇ, ਭਾਵੇਂ ਸਿਰਸਾ ਦਾ ਹੋਵੇ, ਯਮੁਨਾਨਗਰ ਦਾ ਹੋਵੇ, ਕਰਨਾਲ ਦਾ ਹੋਵੇ, ਕੁਰੂਕਸ਼ੇਤਰ ਦਾ ਹੋਵੇ, ਸਭ ਜਗ੍ਹਾ ਪ੍ਰੋਗਰਾਮ ਹੋਏ ਤੇ ਉਹਨਾਂ ਦਾ ਉਲੇਖ ਕੀਤਾ। ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਉਹਦੇ 'ਚ ਆਈਆਂ ਨੇ, ਉਹਨਾਂ ਦੇ ਵੀ ਫੋਟੋ ਉਹਦੇ 'ਚ ਲਗਾਏ ਗਏ ਆ। ਉਹ ਸਾਰਾ ਵਰਣਨ ਜਿਹੜਾ ਹੈ, ਉਹ ਸਾਰਾ ਕੀਤਾ ਜਾ ਚੁੱਕਿਆ।
ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਦਾ ਉਹ ਵੀ ਵਰਣਨ ਕੀਤਾ ਗਿਆ ਕਿ ਬੜ ਖਾਲਸਾ ਪਿੰਡ ਦੇ ਵਿੱਚ ਖੁਸ਼ਹਾਲ ਨਾਮ ਦਾ ਜਿਹੜਾ ਸਿੱਖ ਸੀ, ਉਹਨੇ ਆਪਣਾ ਸਿਰ ਦੇ ਕੇ, ਸਿਰ ਧੜ ਤੋਂ ਅਲੱਗ ਕਰਾ ਕੇ ਤੇ ਗੁਰੂ ਸਾਹਿਬ ਦੇ ਸ਼ੀਸ਼ ਦੀ ਜਗ੍ਹਾ ਆਪਣਾ ਉਹ ਸਿਰ ਰਖਵਾ ਲਿਆ ਔਰ ਉਸ ਸ਼ੀਸ਼ ਨੂੰ ਮੁਗਲਾਂ ਦੀ ਸੈਨਾ ਲੈ ਕੇ ਚਲੀ ਗਈ ਤੇ ਗੁਰੂ ਸਾਹਿਬ ਦਾ ਜਿਹੜਾ ਅਸਲੀ ਸ਼ੀਸ਼ ਸੀ ਉਹ ਅਨੰਦਪੁਰ ਸਾਹਿਬ ਪਹੁੰਚ ਪਾਇਆ। ਉੱਥੇ ਵੀ ਅਸੀਂ ਇੱਕ ਮਿਊਜ਼ੀਅਮ ਬਣਾਇਆ। ਇਹ ਸਾਰੀਆਂ ਚੀਜ਼ਾਂ ਭਾਵੇਂ ਪੁਸਤਕਾਂ ਹੋਣ, ਭਾਵੇਂ ਮਿਊਜ਼ੀਅਮ ਹੋਣ, ਇਹ ਕੀਤੇ ਜਾਂਦੇ ਆ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਆਭਾਸ ਹੋਵੇ ਕਿ ਸਾਡੇ ਗੁਰੂਆਂ ਨੇ, ਸਾਡੇ ਮਹਾਂਪੁਰਖਾਂ ਨੇ ਕੀ ਕੀ ਕੰਮ ਕੀਤੇ ਆ। ਉਹ ਸਾਰੇ ਕੰਮ ਜਿਹੜੇ ਹੋਏ ਆ ਉਸ ਰਸਤੇ 'ਤੇ ਚੱਲਣ ਦੀ ਪ੍ਰੇਰਣਾ ਇਹ ਉਹਨਾਂ ਨੂੰ ਮਿਲੇ। ਇਸ ਤਰ੍ਹਾਂ ਇਸ ਤਰੀਕੇ ਨਾਲ ਹੀ ਸਾਰਾ ਕੁਝ ਹੋਇਆ ਹੈ। ਹਰਿਆਣਾ ਇਹੋ ਜਿਹੀ ਧਰਤੀ ਹੈ ਜਿੱਥੇ ਆਪਣੇ ਦਸ਼ਮ ਪਾਤਸ਼ਾਹੀ ਦੇ ਔਰ ਨਾਲ ਬੰਦਾ ਸਿੰਘ ਬਹਾਦਰ ਜੀ ਦੇ ਜਿੰਨੇ ਵੀ ਸਥਾਨ ਜ਼ਿਆਦਾ ਨੇ, ਮਤਲਬ ਇੰਨੇ ਪੰਜਾਬ ਵਿੱਚ ਵੀ ਨਹੀਂ ਹੈਗੇ ਜਿੰਨੇ ਸਥਾਨ ਹਰਿਆਣਾ 'ਚ ਨੇਗੇ। ਔਰ ਉਹਨਾਂ ਸਭ ਜਗ੍ਹਾ ਤੇ ਗੁਰੂ ਘਰ ਸਥਾਪਿਤ ਹੋਏ ਨੇ। ਇਹਨਾਂ ਗੁਰੂ ਘਰਾਂ ਦੀ ਜਿਹੜੀ ਮੈਨੇਜਮੈਂਟ ਹੈ, ਇਹਦਾ ਵੀ ਝਗੜਾ ਕਈ ਸਾਲ ਤੱਕ ਚੱਲਦਾ ਰਿਹਾ। ਅਖੀਰ ਸਾਨੂੰ ਲੜਾਈ ਉਹ ਸੁਪਰੀਮ ਕੋਰਟ ਦੇ ਜਾ ਕੇ ਉਸਦੀ ਮਜ਼ਬੂਤੀ ਨਾਲ ਪੈਰਵੀ ਕਰਨੀ ਅਸੀਂ ਕੀਤੀ ਤੇ ਉਹਦਾ ਫੈਸਲਾ ਹਰਿਆਣਾ ਦੇ ਸਿੱਖਾਂ ਦੇ ਹੱਕ ਵਿੱਚ ਕਰਵਾਇਆ ਹੈ। ਅਲੱਗ ਮੈਨੇਜਮੈਂਟ ਕਮੇਟੀ ਬਣ ਗਈ ਹੈ। ਉਹਦਾ ਹੇਤੂ ਇਹੋ ਹੀ ਸੀ, ਸਾਡਾ ਕੋਈ ਰਾਜਨੀਤਿਕ ਪਹਿਲੂ ਨਹੀਂ ਹੈ, ਲੇਕਿਨ ਪੰਜਾਬ ਦੇ ਹਾਲਾਤ ਨੂੰ ਦੇਖਦਿਆਂ ਹਰਿਆਣਾ 'ਚ ਅਸੀਂ ਸਿੱਖਾਂ ਦੇ ਉਥਾਨ ਵਾਸਤੇ, ਸਿੱਖਾਂ ਦੇ ਕੰਮਾਂ ਦੀ ਜ਼ਿਆਦਾ ਸ਼ਲਾਘਾ ਵੀ ਕਰ ਸਕਦੇ ਹਾਂ, ਜਨਤਾ ਨੂੰ ਉਹਦਾ ਫਾਇਦਾ ਜ਼ਿਆਦਾ ਹੋਵੇ, ਅਸੀਂ ਸਾਰੇ ਗੁਰੂ ਘਰਾਂ ਦੇ ਰਾਹੀਂ ਜਨਤਾ ਦੀ ਸੇਵਾ ਕਰ ਸਕਦੇ ਹਾਂ, ਅੱਛੇ ਤਰੀਕੇ ਨਾਲ ਕਰ ਸਕਦੇ ਹਾਂ। ਮੈਨੇਜਮੈਂਟ ਅਗਰ ਸਾਡੀ ਅਲੱਗ ਹੋਏਗੀ ਤੇ ਇੱਥੋਂ ਦਾ ਜਿਹੜਾ ਮੰਨਿਓ ਜੋ ਵੀ ਸਾਧਨ ਇਕੱਠੇ ਹੁੰਦੇ ਇੱਥੇ ਗੁੱਲਕ ਰਾਹੀਂ, ਅਸੀਂ ਇੱਥੇ ਦੇ ਸਮਾਜ ਤੇ ਜਾਂ ਗੁਰੂ ਘਰਾਂ ਦੀ ਮੈਨੇਜਮੈਂਟ ਵਾਸਤੇ ਅੱਛੇ ਤਰੀਕੇ ਨਾਲ ਲਗਾ ਸਕਦੇ ਹਾਂ। ਉਹਦਾ ਇੰਨਾ ਹੀ ਮਤਲਬ ਹੈ, ਹੋਰ ਜ਼ਿਆਦਾ ਨਹੀਂ ਹੈ। ਉਹਦੇ ਪਿੱਛੇ ਕੋਈ ਰਾਜਨੀਤੀ ਨਹੀਂ ਹੈ ਔਰ ਨਾ ਹੀ ਅਸੀਂ ਕੋਈ ਰਾਜਨੀਤਿਕ ਦਖਲਅੰਦਾਜ਼ੀ ਉਸ ਮੈਨੇਜਮੈਂਟ ਕਮੇਟੀ 'ਚ ਰੱਖਣੀ ਹੈ। ਪੰਜਾਬ ਦੀ ਅਲੱਗ ਗੱਲ ਹੈ, ਉਹ ਸਾਰੀ ਰਾਜਨੀਤੀ ਆਪਣੀ ਉਸ ਮੈਨੇਜਮੈਂਟ ਰਾਹੀਂ ਕਰਦੇ ਰਹਿੰਦੇ ਆ, ਸਾਡਾ ਕੋਈ ਮਤਲਬ ਨਹੀਂ ਉਹਦੇ ਨਾਲ। ਉਹਦੀ ਮੈਂਬਰਸ਼ਿਪ ਨਵੀਂ ਬਣ ਰਹੀ ਹੈ, ਅਲੱਗ ਇਲੈਕਸ਼ਨ ਕਮਿਸ਼ਨਰ ਬਣ ਚੁੱਕੇ ਆ, ਉਹ ਕਿਸ ਵੇਲੇ ਉਹਦਾ ਇਲੈਕਸ਼ਨ ਦਾ ਸਾਰਾ ਟਾਈਮ ਟੇਬਲ ਸ਼ਡਿਊਲ ਜਾਰੀ ਕਰਦੇ ਆ ਉਹਨਾਂ ਤੇ ਡਿਪੈਂਡ ਹੈ। ਅਸੀਂ ਤੇ ਕਹਿੰਦੇ ਹਾਂ ਜਲਦੀ ਤੋਂ ਜਲਦੀ ਹੋ ਜਾਵੇ ਤਾਂ ਕਿ ਇੱਕ ਚੁਣੀ ਹੋਈ ਬਾਡੀ ਜਿਹੜੀ ਹੈ ਉਹ ਸਾਰੇ ਗੁਰੂ ਘਰਾਂ ਦੀ ਜਿਹੜੀ ਸੰਭਾਲ ਹੈ ਉਹ ਕਰ ਸਕੇ। ਇੱਕ ਇੱਕ ਬਲਕਿ ਦੋ ਇਹੋ ਜਿਹੀਆਂ ਜਗ੍ਹਾ ਅਸੀਂ ਜ਼ਰੂਰ ਸਾਡੇ ਵਿਚਾਰਾਧੀਨ ਨੇ, ਜਿਹੜੇ ਅਸੀਂ ਸਰਕਾਰ ਦੀ ਤਰਫੋਂ ਜਿੰਨੀ ਮਦਦ ਕਰਨੀ ਕਰ ਸਕਾਂਗੇ। ਇੱਕ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਰਾਜਧਾਨੀ ਲੋਹਗੜ੍ਹ, ਉੱਥੇ ਇੱਕ ਸਮਾਰਕ ਬਣਾਉਣ ਦੀ ਯੋਜਨਾ ਇਹ ਬਣ ਗਈ ਹੈ। ਉੱਥੇ 20 ਕਿੱਲੇ ਜ਼ਮੀਨ ਵੀ ਲੈ ਕੇ ਉਸ ਟਰਸਟ ਨੂੰ ਦੇ ਦਿੱਤੀ ਗਈ ਹੈ ਤੇ ਉੱਥੇ ਇੱਕ ਵੱਡਾ ਸਮਾਰਕ ਬਣਾਉਣ ਦੀ ਯੋਜਨਾ ਬਣੀ ਹੈ। ਉਹ ਸਾਡੇ ਡਿਪਾਰਟਮੈਂਟ ਦੇ ਲੋਕ ਕਰ ਰਹੇ ਆ। ਬਹੁਤ ਜਲਦੀ ਉੱਥੇ ਇੱਕ ਇਹੋ ਜਿਹਾ ਇੱਕ ਸੈਂਟਰ ਬਣੇ ਤਾਂ ਕਿ ਦੇਸ਼ ਔਰ ਦੁਨੀਆ ਦੇ ਲੋਕ ਉੱਥੇ ਆ ਕੇ ਇਸ ਇਤਿਹਾਸ ਨੂੰ ਜਾਣ ਸਕਣ।